ਅੰਮ੍ਰਿਤਸਰ ਸ਼ਹਿਰ ਇੱਕ ਇਤਿਹਾਸਿਕ ਸਥਾਨ ਹੈ, ਜਿੱਥੇ ਲੱਖਾਂ ਸ਼ਰਧਾਲੂ ਰੋਜ਼ਾਨਾ ਆਉਂਦੇ ਹਨ, ਪਰ ਜਗ੍ਹਾ ਜਗ੍ਹਾ ਤੇ ਲੱਗੇ ਕੂੜੇ ਦੇ ਢੇਰ ਸ਼ਰਧਾਲੂਆਂ ਨੂੰ ਬਹੁਤ ਬੁਰਾ ਤਜਰਬਾ ਦਿੰਦੇ ਹਨ। ਅੰਮ੍ਰਿਤਸਰ ਸ਼ਹਿਰ ਦਾ ਹਰ ਇੱਕ ਇਲਾਕਾ ਇਤਿਹਾਸਿਕ ਹੈ। ਅਸੀਂ ਗੱਲ ਕਰ ਰਹੇ ਹਾਂ ਮਜੀਠਾ ਰੋਡ ਦੀ। ਬਾਲੀਵੁੱਡ ਦੇ ਮਸ਼ਹੂਰ ਗਾਇਕ ਮਰਹੂਮ ਮੁਹੰਮਦ ਰਫੀ ਦਾ ਪਿੰਡ ਮਜੀਠਾ ਵਿਖੇ ਹੈ, ਜਿੱਥੇ ਉਹਨਾਂ ਦੀ ਯਾਦਗਾਰ ਬਣੀ ਹੈ ਤੇ ਲੋਕ ਵੱਡੀ ਗਿਣਤੀ ਵਿੱਚ ਉਸ ਯਾਦਗਾਰ ਨੂੰ ਦੇਖਣ ਲਈ ਜਾਂਦੇ ਹਨ। ਪਰ ਰਸਤੇ ਵਿੱਚ ਲੱਗੇ ਕੂੜੇ ਦੇ ਢੇਰ ਸੜਕਾਂ ਤੱਕ ਪਹੁੰਚ ਚੁੱਕੇ ਹਨ। ਇਹ ਕੂੜਾ ਜਾਂ ਤਾਂ ਪੰਚਾਇਤ ਪਿੰਡਾਂ ਦਾ ਹੈ ਜਾਂ ਫਿਰ ਉੱਥੇ ਨਵੀਆਂ ਬਣੀਆਂ ਕਲੋਨੀਆਂ ਦਾ। ਨਾਲ ਹੀ ਇੱਕ ਵਿੱਦਿਅਕ ਅਦਾਰਾ ਹੈ, ਜਿੱਥੇ ਦੇਸ਼ ਦੇ ਭਵਿੱਖ ਇੱਕ ਚੰਗਾ ਇਨਸਾਨ ਬਣਨ ਲਈ ਆਉਂਦਾ ਹੈ। ਪਰ ਸੜਕ ਕਿਨਾਰੇ ਲੱਗੇ ਕੂੜੇ ਦੇ ਢੇਰ ਇਲਾਕੇ ਨੂੰ ਬਿਮਾਰੀਆਂ ਵੱਲ ਲੈ ਕੇ ਜਾ ਰਹੇ ਹਨ, ਜਿਸ ਵੱਲ ਸਰਕਾਰ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ।
ਜਿਹੜੇ ਟੂਰਿਸਟ ਪਲੇਸ ਹੁੰਦੇ ਨੇ, ਉਹਨਾਂ ਸ਼ਹਿਰਾਂ ਤੇ ਸਰਕਾਰਾਂ ਤੇ ਸ਼ਹਿਰ ਦੇ ਸੰਬੰਧਿਤ ਵਿਭਾਗ ਜਿਹੜੇ ਨੇ, ਉਹ ਪੂਰਾ ਜ਼ੋਰ ਲਗਾਉਂਦੇ ਨੇ ਕਿ ਯਾਤਰੀ ਜਿਹੜੇ ਨੇ ਉਹ ਵਧੀਆ ਸੰਦੇਸ਼ ਲੈ ਕੇ ਜਾਣ ਤੇ ਮੁੜ ਕੇ ਫੇਰ ਸ਼ਹਿਰ ਦੇ ਵਿੱਚ ਆਉਣ। ਟੂਰਿਸਟ ਦੇ ਨਾਲ ਹੀ ਜਿਹੜੀ ਸ਼ਹਿਰ ਦੀ ਇਕਨੋਮੀ ਹੈ ਉਹ ਵੱਧਦੀ ਹੈ, ਤਾਂ ਹੀ ਸ਼ਹਿਰ ਵਾਸੀ ਜਿਹੜੇ ਨੇ ਉਹ ਖੁਸ਼ਹਾਲ ਹੁੰਦੇ ਨੇ। ਇਸ ਵਕਤ ਅਸੀਂ ਮਜੀਠਾ ਰੋਡ ਤੇ ਮੌਜੂਦ ਹਾਂ। ਹੁਣ ਤੁਸੀਂ ਕਹੋਗੇ ਕਿ ਮਜੀਠਾ ਰੋਡ ਤੇ ਕਿਹੜਾ ਟੂਰਿਸਟ ਤੁਰਿਆ ਹੈ? ਪਰ ਤੁਹਾਨੂੰ ਦੱਸ ਦਈਏ ਕਿ ਮਜੀਠੇ ਵੱਲ ਨੂੰ ਜਾਂਦਿਆਂ ਪਿੰਡ ਕੋਟਲਾ ਸੁਲਤਾਨ ਸਿੰਘ ਹੈ, ਜਿੱਥੇ ਮਰਹੂਮ ਗਾਇਕ ਮੁਹੰਮਦ ਰਫੀ ਦੀ ਯਾਦਗਾਰ ਬਣੀ ਹੋਈ ਹੈ ਤੇ ਉੱਥੇ ਵੀ ਲੋਕ ਜਾਂਦੇ ਨੇ ਦੇਖਣ ਵਾਸਤੇ। ਹਾਲਾਤ ਤੁਸੀਂ ਦੇਖ ਸਕਦੇ ਹੋ ਮਜੀਠਾ ਰੋਡ ਦੇ, ਲਾਈਨ ਸਿਰ ਕਿੰਨਾ ਕੂੜਾ ਖਿਲਰਿਆ ਹੋਇਆ, ਸੜਕ ਤੱਕ ਪਹੁੰਚ ਚੁੱਕਾ ਹੈ। ਲਾਗੇ ਹੀ ਵਿੱਦਿਅਕ ਅਦਾਰਾ ਹੈ ਤੇ ਬੜੀਆਂ ਸੋਹਣੀਆਂ ਸੋਹਣੀਆਂ ਕਲੋਨੀਆਂ ਨੇ। ਇਹ ਕੂੜਾ ਕਿਹਨਾਂ ਦਾ ਹੈ? ਕਲੋਨੀਆਂ ਦਾ ਹੈ, ਵਿੱਦਿਅਕ ਅਦਾਰੇ ਦਾ ਹੈ, ਪੰਚਾਇਤਾਂ ਦਾ ਹੈ, ਕਿਹਦਾ ਹੈ? ਪਰ ਇਹ ਇਲਾਕਾ ਜਿਹੜਾ ਇਹ ਹਲਕਾ ਉੱਤਰੀ ਹੈ, ਪਰ ਹਾਲਾਤ ਬਹੁਤ ਬੁਰੇ ਨੇ ਸਾਰੇ ਸ਼ਹਿਰ ਦੇ। ਸੋ ਹਰ ਪਾਸੇ ਕੂੜੇ ਦੇ ਢੇਰ ਲੱਗੇ ਹੋਏ ਨੇ। ਸਰਕਾਰਾਂ ਨੂੰ ਤੇ ਨਗਰ ਨਿਗਮ ਨੂੰ ਸਮਝਣਾ ਚਾਹੀਦਾ ਹੈ ਕਿ ਸ਼ਹਿਰ ਆਪਣਾ ਟੂਰਿਸਟ ਪਲੇਸ ਹੈ, ਇੰਨਾ ਸੋਹਣਾ ਸ਼ਹਿਰ ਹੈ, ਲੱਖਾਂ ਸ਼ਰਧਾਲੂ ਆਉਂਦੇ ਨੇ, ਪਰ ਬਹੁਤ ਹੀ ਨਮੋਸ਼ੀ ਵਾਲੀ ਗੱਲ ਹੈ ਕਿ ਸ਼ਹਿਰ ਦੇ ਵਿੱਚੋਂ ਹਜੇ ਵੀ ਕੂੜਾ ਜਿਹੜਾ ਹੈ ਉਹ ਨਹੀਂ ਚੁੱਕਿਆ ਜਾ ਰਿਹਾ। ਸੋ ਉਮੀਦ ਕਰਦੇ ਹਾਂ ਕਿ ਜਲਦੀ ਇਸ ਵੱਲ ਧਿਆਨ ਦਿੱਤਾ ਜਾਵੇਗਾ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।